ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਬੱਠੇ ਭੈਣੀ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਅੱਜ ਪੰਜ ਮੱਝਾਂ ਝੋਟੀਆਂ ਵਿਕਾਊ ਆ ਵੀਰ ਜੱਗੇ ਦੇ ਕੋਲ। ਮਾਲ ਤਕਰੀਬਨ ਸੂਇਆ ਵੀ ਹੈ ਤੇ ਗੱਬਣ ਵੀ ਆ, ਠੀਕ ਆ ਜੀ। ਤਿੰਨ ਮੱਝਾਂ ਝੋਟੀਆਂ ਜਿਹੜੀਆਂ ਬਿਲਕੁਲ ਗੱਬਣ ਤਿਆਰੀ ਵਾਲੀਆਂ ਨੇ, ਦੋ ਸੋਏ ਸਵਾਏ ਪਸ਼ੂ ਆ, ਠੀਕ ਆ ਜੀ। ਰੇਟ ਪੈਂਹਠ ਹਜ਼ਾਰ ਤੋਂ ਹੀ ਸਟਾਰਟ, ਇੱਕ ਲੱਖ ਪੈਂਤੀ ਹਜ਼ਾਰ ਅੱਜ ਮੁੱਲ ਆ ਜਿਹੜਾ ਇਹਨਾਂ ਪਸ਼ੂਆਂ ਦਾ, ਠੀਕ ਆ ਜੀ। ਬੂਰੀ ਇੱਕ ਤੁਹਾਨੂੰ ਆਪਾਂ ਨੀਲੀ ਦੀ ਬਹੁਤ ਖੂਬਸੂਰਤ ਇੱਧਰ ਝੋਟੀ ਦਿਖਾਵਾਂਗੇ ਸਟਾਰਟਿੰਗ ਦੇ ਵਿੱਚ। ਜੱਗੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਭਾਜੀ, ਠੀਕ ਠਾਕ ਹੋ?
ਵਧੀਆ ਵਧੀਆ ਵਧੀਆ, ਕਿਰਪਾ ਜੀ ਬਹੁਤ ਵਧੀਆ।
ਠੀਕ ਹੈ ਜੀ, ਬਹੁਤ ਵਧੀਆ ਗੱਲ ਆ। ਜੱਗੇ ਵੀਰ, ਮੱਝਾਂ ਝੋਟੀਆਂ ਤਿੰਨ ਗੱਭਣ, ਦੋ ਸੂਈਆਂ।
ਹਾਂਜੀ।
ਇੱਕ ਬੂਰੀ ਝੋਟੀ ਤੋਂ ਸ਼ੁਰੂਆਤ ਕਰਦੇ ਆ, ਸੂਆ ਕਿਵੇਂ ਆ?
ਇਹ ਦੂਜਾ ਸੂਆ ਝੋਟੀ ਸੂਣੀ ਆ ਸੰਧੂ ਸਾਹਿਬ ਐਰਕੀ।
ਦੂਜਾ ਸੂਆ, ਝੋਟੀ ਵੀ ਪੂਰੀ ਬੰਬੇ ਪਾਸ ਹੀ ਆ, ਹਨਾ?
ਪੂਰੀ ਪੂਰੀ ਸੰਧੂ ਸਾਹਿਬ।
ਫੁੱਲ ਵੱਡੇ ਕੱਦ ਬੁੱਤ ਵਾਲੀ ਆ ਤੇ ਪਲੀ ਪਲੋਸੀ ਬਹੁਤ ਜ਼ਿਆਦੀ। ਦਿਨ ਕਿੰਨੇ ਕੁ ਲੈਂਦੀ ਏ?
ਦਿਨ ਸੰਧੂ ਸਾਹਿਬ ਜੇ ਘਰ ਵਾਲੇ ਮੁਤਾਬਕ ਵੀ ਇਹ ਪੰਦਰਾਂ ਕੁ ਦਿਨ ਖੜਦੀ ਆ, ਚੌਦਾਂ ਪੰਦਰਾਂ ਦੀ।
ਪੰਦਰਾਂ ਕੁ ਦਿਨ ਲੈ ਜਾਊਗੀ।
ਹਾਂਜੀ।
ਠੀਕ ਆ। ਪਹਿਲੇ ਸੂਏ ਕੋ ਦੁੱਧ ਦੱਸਿਆ ਉਹਨਾਂ ਨੇ?
ਪਹਿਲੇ ਸੂਏ ਸੰਧੂ ਸਾਹਿਬ ਤੁਹਾਨੂੰ ਸਾਹਿਬ ਘਰਾਂ ਵਾਲੇ ਦੁੱਧ ਬਹੁਤ ਦੱਸਦੇ ਆ, ਪਰ ਆਪਾਂ ਅੱਗੇ ਵੀ ਪਹਿਲਾਂ ਵੀਡੀਓ 'ਚ ਵੀ ਕਿਹਾ ਵੀ ਗਰੰਟੀ ਕੋਈ ਨਹੀਂ ਆ।
ਆ ਆ ਠੀਕ ਹੈ ਭਰਾ,
ਇਹ ਪੰਦਰਾਂ ਵੀ ਦੇਖਦੀ ਆ, ਅਠਾਰਾਂ ਵੀ ਦੇਖਦੀ ਆ ਤੇ ਦਸ ਵੀ ਦੇਖਦੀ ਆ।
ਬਸ ਜੀ ਬਸ। ਲਓ ਵੀ ਦੁੱਧ ਦੀ ਗਰੰਟੀ ਤਸੱਲੀ ਨਹੀਂ ਕਿ ਬਾਕੀ ਪਾਰਕੂ ਖਿਡਾਰੀ ਭਰਾ ਵੇਖ ਕੇ ਚੀਜ਼ ਦਾ ਅੰਦਾਜ਼ਾ ਲਾ ਲੈਣਾ।
ਹਾਂਜੀ, ਬਸ ਬਸ ਪਾਰਖੂ ਬੰਦੇ ਨੂੰ ਪਤਾ ਹੀ ਆ ਦੁੱਧ ਕਿੰਨਾ ਦੇਣਾ ਇਹਨੇ।
ਝੋਟੀ ਪੂਰੀ ਚੋਟੀ ਦੀ ਆ, ਪੂਰੀ ਐਂਡ ਚੀਜ਼ ਆ, ਠੀਕ ਆ। ਇੱਧਰ ਇੱਕ ਤੁਹਾਨੂੰ ਵਿਖਾਉਣੇ ਦੂਜੇ ਸੂਬੇ, ਇਹ ਵੀ ਦੂਜੇ ਸੂਬੇ ਝੋਟੀ ਸੂਣ ਵਾਲੀ ਹਨਾ।
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਸੰਧੂ ਸਾਹਿਬ ਸੂਣ ਵਾਲੀ, ਬਹੁਤ ਸੋਹਣੀ ਝੋਟੀ ਇਹ ਵੀ।
ਲਓ ਜੀ, ਫੁੱਲ ਕੱਦ ਕਾਠ ਵਾਲੀ ਆ। ਜੱਗੇ ਥੋੜਾ ਹਲਾਈ ਵੀ ਰਹਿ ਨੂੰ ਲੇਵਾ ਇਹਨੂੰ ਹਿਲਾ ਕੇ ਦਿਖਾ ਦੇ। ਸੋ ਥੱਲਿਓਂ ਪੱਧਰੀ ਪੁੱਧਰੀ ਬਹੁਤ ਆ ਤੇ ਫਿਕਸ ਲੇਵਾ ਕਰਮ ਵਾਲੀ ਦਾ, ਠੀਕ ਆ ਜੀ। ਦਿਨ ਹਜੇ ਲੈ ਜੂ ਪੰਜ ਛੇ।
ਮੈਂ ਨਾ ਖੜੂ ਪੰਜ ਛੇ, ਔਰ ਹਾਈਟ ਵੇਖੋ ਸੰਧੂ ਸਾਹਿਬ ਕਿੱਡੀ ਆ।
ਲਓ ਜੀ, ਹਾਈਟ ਲੈਂਥ ਵੇਖੋ, ਠੀਕ ਆ ਜੀ।
ਹਾਂਜੀ,
ਬਾਕੀ ਛੇ ਫੁੱਟ ਦਾ ਕੋਲੇ ਬੰਦਾ ਖੜਾ, ਸਾਰੇ ਭਰਾਵਾਂ ਨੂੰ ਅੰਦਾਜ਼ਾ ਹੋ ਜਾਊਗਾ ਵੀ ਕੱਦ ਕਾਠ ਪੂਰਾ ਵੱਡਾ ਝੋਟੀ ਦਾ।
ਦੋਵਾਂ ਝੋਟੀਆਂ ਦਾ ਕੱਦ ਕਾਠ ਵੀ ਪੂਰਾ, ਵਜਨ ਵੀ ਪੂਰਾ।
ਠੀਕ ਹੈ ਭਰਾ।
ਹਾਂਜੀ
ਤੇ ਇਧਰਲੇ ਪਾਸੇ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਦਿਖਾ ਦਈਏ, ਆ ਵੀ ਝੋਟੀ ਆਪਣੇ ਕੋਲ ਗੱਭਣ ਆ ਗਈ ਆ।
ਹਾਂਜੀ, ਇਹ ਵੀ ਗੱਭਣ ਆ ਜੀ।
ਇਹ ਸੂਆ ਕਿਵੇਂ ਆ ਜੀ?
ਇਹ ਸੰਧੂ ਸਾਹਿਬ ਵੀ ਦੂਜਾ ਸੂਆ ਸੂਗੀ।
ਦੂਜਾ ਸੂਆ ਸੂਗੀ।
ਹਾਂਜੀ ਹਾਂਜੀ, ਬਿਲਕੁਲ ਜਾਇਜ਼, ਆਪਾਂ ਸਤਾਹਠ ਹਜ਼ਾਰ ਰੁਪਈਆ ਕਿਹਾ ਵੀ ਦੇਣੀ ਆ ਇਹਨੇ ਦੀ ਇਹ।
ਇਹ ਜਾਇਜ਼ ਬਿਲਕੁਲ ਰੇਟ ਇਹਦਾ ਨਾ। ਲਓ ਜੀ, ਗੱਭਣ ਜਿਹੜੀ ਦੋਸਤੋ ਇਹ ਝੋਟੀ ਆ, ਦੂਜਾ ਸੂਆ ਮੰਨੇ ਕੋਈ, ਸਤਾਹਠ ਹਜ਼ਾਰ ਦੀ ਐਂਡ ਤੋਂ ਐਂਡ ਮਿਲ ਜੂਗੀ।
ਹਾਂਜੀ ਹਾਂਜੀ,
ਇੱਧਰ ਇੱਕ ਤੁਹਾਨੂੰ ਮੱਝ ਵਿਖਾ ਦਿੰਨੇ ਆ, ਗਿਆਰਾਂ ਕਿਲੋ ਦੁੱਧ ਤਿਆਰ।
ਬਿਲਕੁਲ ਤਿਆਰ ਜੀ, ਗਰੰਟੀ ਵਾਲਾ।
ਲਓ ਜੀ, ਗਿਆਰਾਂ ਕਿਲੋ ਦੁੱਧ ਤਿਆਰ ਆ, ਗਰੰਟੀ ਤਸੱਲੀ ਵਾਲਾ ਦੁੱਧ। ਮਗਰ ਕੱਟਾ ਇਹਦੇ, ਮੇਲ ਕਾਫ ਆ। ਸੂਈ ਨੂੰ ਅੱਜ ਹੋ ਗਏ ਅੱਠ ਸੱਤ ਦਿਨ,
ਹਾਂਜੀ, ਇੰਨੇ ਕੁ ਦਿਨ ਹੋ ਗਏ ਆ, ਕੋਈ ਛੇ ਸੱਤ ਦਿਨ।
ਛੇ ਸੱਤ ਦਿਨ। ਇਹ ਮਗਰ ਕੱਟਾ ਇਹਦੇ, ਮੇਲ ਕਾਫ ਆ, ਠੀਕ ਆ ਜੀ।
ਹਾਂਜੀ,
ਸੋ ਗਿਆਰਾਂ ਕਿਲੋ ਦੁੱਧ ਤੇ ਦੇ ਦੇਣੀ ਅੱਜ ਪਚਾਨਵੇਂ ਦੀ।
ਪਚਾਨਵੇਂ ਦੀ ਦੇਣੀ ਆ ਜੈਸ ਨੂੰ।
ਲਓ ਜੀ, ਮੁੱਲ ਦੋਸਤੋ ਇੱਕ ਲੱਖ ਕਰਾ ਲਓ, ਇੱਕ ਲੱਖ ਪੰਜ ਕਰਾ ਲਓ, ਪਚਾਨਵੇਂ ਦੀ ਵੀਰ ਨੇ ਵੀਡੀਓ ਦੇ ਵਿੱਚ ਯੈਸ ਨੋ ਕੀਤੀ ਆ। ਇੱਧਰ ਇੱਕ ਬੜਾ ਛੋਟਾ ਜਿਹਾ ਨਗ ਤੁਹਾਨੂੰ ਵਿਖਾਉਣਾ। ਨਗ ਛੋਟੇ ਤੋਂ ਭਾਵੇਂ ਵੀ ਰੇਟ ਛੋਟਾ, ਪੜਤਾ ਛੋਟਾ, ਕੋਈ ਮੇਰੇ ਸੱਜਣ ਵੀਰ ਨੇ ਥੋੜੇ ਪੈਸੇ ਲਾਉਣੇ ਆ ਤੇ ਸੱਜਰ ਮੱਝ ਤੁਸੀਂ ਲੈ ਕੇ ਜਾਓਗੇ ਤੋਕੜਾਂ ਦੇ ਰੇਟ। ਇਹ ਵੀਰ ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਕੋਈ ਤੀਜਾ ਮੰਨ ਲੇ, ਚੌਥਾ ਮੰਨ ਲੇ।
ਠੀਕ ਆ ਜੀ।
ਹਾਂਜੀ, ਸੂਈ ਨੂੰ ਇਹਨੂੰ ਵੀ ਕੋਈ ਨੌ ਦਸ ਦਿਨ ਹੀ ਹੋਏ ਅਜੇ।
ਲਓ ਜੀ, ਨੌ ਦਸ ਦਿਨ, ਮਗਰ ਇਹਦੇ ਵੀ ਕੱਟਾ ਮੇਲ ਕਾਫ ਆ, ਬੱਚਾ ਬਿਲਕੁਲ ਕੂਲਾ।
ਇਹਦੇ ਪਿੱਛੇ ਵੀ ਕੱਟਾ ਵਾ।
ਤੇ ਦੁੱਧ ਦੇ ਥੱਲੇ ਕਿੰਨਾ?
ਹਾਂਜੀ, ਦੁੱਧ ਇਸ ਲਈ ਸੰਧੂ ਸਾਹਿਬ ਅੱਠ ਕਿਲੋ ਹੋਊਗਾ, ਕੋਈ ਸੱਤ ਮੰਨ ਕੇ ਲਈ ਲੇ, ਕੋਈ ਅਗਲੇ ਸਮਝ ਤੋਂ ਆਪ ਅਗਲੇ ਚੋਣੀ ਆ ਜਾਣਾ, ਜੋ ਸਭ ਕੁਝ ਸਾਹਮਣੇ ਆ ਜਾਣਾ ਵਾ।
ਠੀਕ ਹੈ ਭਰਾ। ਹਾਂਜੀ। ਲਓ ਜੀ, ਬਾਕੀ ਥਣਾ ਥੁਣਾ ਦੀ ਚਵਾਈ ਦੀ ਬਿਲਕੁਲ ਪਾਸ ਆ।
ਬਿਲਕੁਲ ਓਕੇ, ਬਿਲਕੁਲ ਪੱਕੀ।
ਇਹ ਮੁੱਲ ਕੀ ਦੀ ਆ?
ਇਹ ਸੰਧੂ ਸਾਹਿਬ ਪੈਂਹਠ ਦੀ ਦੇ ਦੇਣੀ ਆ, ਸਿਰਫ ਪੈਂਹਠ ਹਜ਼ਾਰ ਰੁਪਏ ਦੀ।
ਸਿਰਫ ਪੈਂਹਠ ਹਜ਼ਾਰ ਦੀ। ਲਓ ਜੀ, ਪੈਂਹਠ ਹਜ਼ਾਰ ਦੀ ਮੱਝ ਚੱਕੋ, ਅੱਠ ਕਿਲੋ ਦੁੱਧ, ਸੇਵਾ ਜੋ ਦੋਸਤੋ ਜਿਹੋ ਜੀ ਕਰੋ।